ਮਾਨਸਾ ਪੁਲਿਸ ਨੇ ਸਿਆਸੀ ਤੇ ਧਾਰਮਿਕ ਆਗੂ ਸੁਖਚੈਨ ਸਿੰਘ ਧਰਮਪੁਰਾ ਦੇ ਪੁੱਤ ਤੇ ਭਾਂਜੇ ਨੂੰ ਇੱਕ ਵਪਾਰੀ ਦੇ ਅਗਵਾਕਾਂਡ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਨ੍ਹਾਂ ਕੋਲੋਂ ਫਿਰੌਤੀ ਦੀ ਰਕਮ 'ਚੋਂ ਸਾਢੇ ਬਾਈ ਲੱਖ ਰੁਪਏ ਵੀ ਬਰਾਮਦ ਕੀਤੇ ਨੇ। ਪੁਲਿਸ ਮੁਤਾਬਿਕ ਮਾਮਲੇ ਦਾ ਮੁੱਖ ਦੋਸ਼ੀ ਕਲਿਆਣ ਸਿੰਘ ਧਰਮਪੁਰਾ ਯੂਥ ਅਕਾਲੀ ਦਲ ਮਾਲਵਾ ਜ਼ੋਨ ਇੱਕ ਦਾ ਜਨਰਲ ਸਕੱਤਰ ਵੀ ਹੈ। ਇਸ ਨੇ ਦੋ ਮਹੀਨੇ ਪਹਿਲਾਂ ਬੁਢਲਾਡਾ ਦੇ ਵਪਾਰੀ ਚਮਨ ਲਾਲ ਨੂੰ ਅਗਵਾ ਕੀਤਾ ਸੀ ਤੇ ਇੱਕ ਕਰੋੜ ਰੁਪਏ ਦੀ ਫਿਰੌਤੀ ਲਈ ਸੀ।
ਤੋਂ ਅਸੀਂ ਸਾਰੇ ਸਬੂਤ ਇਕੱਠੇ ਕਰਕੇ ਇੱਕ ਕਲਿਆਣ ਸਿੰਘ ਸਨ of Sukhchain Singh ਅਤੇ ਉਸ ਦਾ ਕਜ਼ਨ ਬ੍ਰਦਰ ਜਿਹੜਾ ਗੁਰਪ੍ਰੀਤ ਚਾਹਲ ਹੈ, ਉਸ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਅ, ਪਹਿਲੀ ਪੁੱਛਗਿੱਛ ਦੇ ਵਿੱਚ ਜਦੋਂ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਇਸ ਬੰਦੇ ਨੂੰ ਕਿਡਨੈਪ ਕੀਤਾ ਸੀ ਔਰ ਕਿਡਨੈਪ ਕਰਨ ਲਈ ਉਹਨਾਂ ਨੇ ਇੱਕ ਰਤੀਏ ਤੋਂ ਇੱਕ ਗੱਡੀ ਜਿਹੜੀ ਹੈ ਉਹ ਫੋਰਸੀਬਲੀ ਚੋਰੀ ਕੀਤੀ ਸੀ ਹਾਇਰ ਕਰਕੇ, ਔਰ ਇੱਕ ਮਹੀਨਾ ਆਪਣੇ ਕੋਲ ਰੱਖਣ ਤੋਂ ਬਾਅਦ ਇਹ ਗੱਡੀ ਚੋਰੀ ਦੇ ਵਿੱਚ ਉਹਨੂੰ ਅਗਵਾ ਕਰਕੇ ਉਸ ਤੋਂ ਬਾਅਦ ਗੱਡੀ ਵਾਪਸ ਰਤੀਏ ਛੱਡ ਆਏ ਸੀਗੇ।
ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪੁੱਛਗਿੱਛ ਦੌਰਾਨ ਇਨ੍ਹਾਂ ਕੋਲੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਮਾਨਸਾ ਤੋਂ ਕੁਲਜੀਤ ਸਿੰਘ ਸਿੱਧੂ, Jagbani ਟੀਵੀ।